लोक हित लोका दी आवाज गज के फते बुलाओ वागुरू जी का खालसा वागुरू जी का खालसा जी सिख पंथ की आबादी जे अपना अपने, अपने देश के हिसाब देखिए बहुत छोटी है ਆਪ ਸੁਭਬ ਜਾ ਜਿੱਥੇ ਸਭ ਤੋਂ ਜ਼ਿਆਦਾ ਆਪਣੇ ਭੈਣ ਭਰਾ ਰਹਿੰਦੇ ਆ ਆ ਆਪਣਾ ਘਰ ਹੈ ਜੇ ਘਰ ترقی ਕਰੂਗਾ ਤਾਂ ਆਪਾਂ ترقی ਕਰਾਂਗੇ ਤੁਸੀਂ ਹਾਲਾਤ ਜਿਹੜੇ ਦੇਖੀ ਹੈ ਕੀ ਹੋ ਰਿਹਾ ਆਪਣੇ ਪੰਜਾਬ ਕੀ ਹੁੰਦਾ ਸੀ ਕਿਹੜੇ ਆਪਣੇ ਕਿਹੜੇ ਇੱਥੇ ਲੁਕਣ ਆਏ ਆ ਆਪਣੀ ਕੌਮ ਇੱਕ ਬਹੁਤ ਵੱਡੀ ਬਿਮਾਰੀ ਹੈ ਆਪਾਂ ਉਹਨੂੰ ਦੁਸ਼ਮਣ ਹੈ ਆਪਣੇ ਬਾਹਰ ਤੇ ਕਿਸੇ ਆਉਣੀ ਲੋੜ ਨਹੀਂ ਚੰਗੇ ਭਲੇ ਕੰਮ ਚੱਲਦੇ ਨੂੰ ਆਪਾਂ ਮਿੰਟਾ ਜਿ ਰੋਕ ਦਿੱਤਾ ਗੁਰੂ ਘਰ ਦੀ ਸੇਵਾ ਕਰਨ ਲਈ ਖਾਲਸਾ ਪੰਥ ਦੀ ਬੁਲੰਦ ਦਾ ਜਥੇਬੰਦੀ ਅਕਾਲੀ ਦਾ ਲੁਕਣ ਜੋੜ ਕਰ ਦਿੱਤਾ ਅੱਜ ਹਾਲਾਤ ਮੈਂ ਹੁਣੇ ਜਾ ਕੇ ਆਇਆ ਆ ਜਿਹੜੇ ਵਰਟਾਤਾ ਕਰਕੇ ਦਰਿਆਵਾਂ ਦੇ ਬਰਤ ਛੇ ਕੋਈ ਫਿਕਰ ਨਹੀਂ ਆਇਆ ਲੋਕੀਂ ਆਪਣੇ ਪੈਸਾ ਲਾ ਕੇ ਬੰਦ ਰੋ ਰੇ ਸੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਕਿਉਂ ਕਿਉਂਕਿ ਉਹ ਆਪਣਾ ਨਹੀਂ ਹੈ ਉਹ ਫਿਰ ਉੱਥੇ ਨਾ ਆਏ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਵੱਡੇ ਪਾਤਨ ਸਾਹਿਬ ਮੁੱਖ ਮੰਤਰੀ ਸੀ ਕੋਈ ਤਕਲੀਫ ਹੋਣੀ ਉਹ ਤਕਲੀਫ ਤੋਂ ਪਹਿਲੇ ਹੀ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਆ ਆ ਜਿਹੜੇ ਆਪਾਂ ਦਿੱਲੀੋਂ ਲਿਆਉਂਦੇ ਆ ਆ ਪਹਿਲੇ ਕਿ ਆਏ ਆ ਐਜੇ ਲੋਕਾਂ ਨੂੰ ਆਪਾਂ ਮਨ ਮੱਲੇ ਬਣਾਤਾ ਜਿਹੜੇ ਸਰਪੰਚ ਦੇ ਪਾਸੜ ਤੇ ਸੀ ਇੱਕ ਤੂਫਾਨ ਨਾਲੀ ਇੱਕ ਵਾਡੇ ਤੋਂ ਤੇ ਆਪ ਪੰਜਾਬ ਬਰਬਾਦ ਕਰ ਦਿੱਤਾ ਮਾਜਾ ਪੰਤਾ ਗੜਾ ਕਿਤੇ ਤੁਸੀਂ ਸੋਚੋ ਜੇ ਕਾਲੀ ਕਾਲ ਦੀ ਨਾ ਹੁੰਦੀ ਆਪਣਾ ਕੀ ਹੋਣਾ ਸੀ ਅੱਜ ਜਵਾਹਰ ਪੁੱਤੀ ਅੱਜ ਪੰਜਾਬ ਤੇ ਮੈਂ ਲੱਭ ਵਾਪਸ ਜੋ ਕੁਝ ਤੁਸੀਂ ਐਂ ਕਰੋ ਆਪਣੇ ਘਰੇ ਜਾਓ ਆਪਣਾ ਬਜ਼ੁਰਗਾਂ ਨੂੰ ਪੁੱਛੋ ਥੋੜੀ ਗੱਲਾਂ ਮਿਲੀਆਂ ਕਿਹੜੀਆਂ ਦਿੱਖੀਆਂ ਬਦੁਰ ਜਾਣਗੇ ਬਾਪੂ ਬਾਦਲ ਸਿੰਘ ਮੁਖਮੰਦੀ ਜਿਹੜੋ ਸਾਡੇ ਦਿੱਤੀਆਂ ਆ। ਉਹ ਮੰਡੀਆਂ ਇਹਨਾਂ ਬਿੱਲੀ ਰੋਕ ਕਿਹਨੇ ਕੀਤੀ? ਨਵੇਂ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ ਕਿਉਂਕਿ ਹੁਣ ਤਾਂ ਸਮਝਦੇ ਅੱਜ ਸਾਡੀ ਦੀ ਮੌਤ ਦੀ ਚੀਜ਼ ਹੈ। ਧੀਨਾ ਬਾਪੂ ਬਾਦਲ ਆ ਪਹਿਲੇ ਮੰਡੀਆਂ ਤੋਂ ਬੰਦਾ ਜਨੇ ਹੁਣ ਆ ਸੀ। ਐਮਐਸਟੀ ਫਜ਼ਲਾਦ ਦੇ ਨਹੀਂ ਹੁੰਦੀ ਸੀ। ਆ ਮੰਡੀਆਂ ਪਿੰਡਾਂ ਚ ਬਣਾਉਣ ਵਾਲਾ ਨਸ਼ੀ ਦੋਹਾਂ ਨਾਲ ਕੰਮ ਕਰੇ 바ਦਸਾ ਮੁਕਮਲ ਆਜਾ ਟ੍ਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ ਟੈਕਸ ਮਾਫ ਕਰਨਾ ਅਕਾਲੀ ਦਲ ਹੈ ਆ ਲਿੰਕ ਰੋਡਾਂ ਉਹਨਾਂ ਨੇ ਹੁਣ ਨਹੀਂਆਂ ਸੀ ਲਿੰਕ ਰੋਡਾਂ ਬਣਵਾ ਸਾਰਾ ਪੈਸਾ ਲਿੰਕ ਰੋਡਾਂ ਤੇ ਬਣਾਇਆ ਪਾਇਆ ਅਕਾਲੀ ਦਲ ਨੇ ਕਿਉਂਕਿ ਕਾਲੀ ਦਲ ਥੋੜੇ ਵਿੱਚੋਂ ਨਿਕਲਿਆ ਸਾਨੂੰ ਦਰਦ ਹੈ ਸਾਨੂੰ ਪਤਾ ਹੈ ਕਿ ਕਿੰਨੀ ਮੁਸ਼ਕਲ ਕੀ ਹੈ ਉਨਕੋ ਕੋਈ ਵੀ ਵਾਲ ਨੂੰ ਪਤਾ ਕੋਈ ਕੇਜਰੀ ਵਾਲ ਨੂੰ ਫੇਕਰ ਆ ਗਰੀਬ ਨਾ ਪਹਿਲੇ ਧਰਮਸ਼ਾਲਾ ਸਿੱਖ ਸਰਕਾਰੀ ਖਲਤੇ ਨੂੰ ਹੁੰਦੀਆਂ ਸੀ ਜਿਹੜੀ ਧਰਮਸ਼ਾਲਾ ਬਲੌਂ ਲੱਤੀ ਸਕੀਮ ਵੀ ਵੱਡੇ ਬਾਦਲ ਸਾਹਿਬ ਲੈ ਕੇ ਆਏ ਸੀ ਪਹਿਲੇ ਬਹੁਤ ਖਾਲੂ ਹਿੰਦੋਸਤਾਨ ਵਿੱਚ ਕਈ ਆ ਸੁਪਰ ਜਿਹਾ ਟੈਨਸ਼ਨ ਸ਼ੁਰੂ ਹੋਈ व्डे बादल साहब ने शुरू की बजुर्गों की पेंशन जी तक मिल रही है। आता शगन की स्कीम एसी बच्चों मुठ पढ़ा की स्कीम दो सौ लीटर बिजली माफ करने की स्कीम सारा कुछ अकाली दल दार बंद हो मेडिकल इंश्योरेंस ਉਹਨਾਂ ਹੌਸਲਾ ਸੀ ਕੋਈ ਆਫਤ ਆਇਆ ਨਾ ਤੁਹਾਨੂੰ ਪਤਾ ਸੀ ਕਿ ਆਪਣੀ ਸਰਕਾਰ ਹੈ ਕਾਲੀ ਦੀ ਸਰਕਾਰ ਨਹੀਂ ਆਪਣੀ ਹੈ ਸਾਡੀ ਵਾਹ ਫੜੀ ਜਾਊਗੀ ਹੁਣ ਤੁਹਾਨੂੰ ਕੋਈ ਹੌਸਲਾ ਹੈ ਹੁਣ ਵਿਚਾਰੇ ਇਹਨਾਂ ਜਾ ਕੇ ਆਏ ਕੋਈ ਵਿਚਾਰੇ ਨੂੰ ਉਮੀਦ ਨਹੀਂ ਕਿਸ ਸਰਕਾਰ ਤੋਂ ਕਿਉਂਕਿ ਉਹ ਸਰਕਾਰ ਦਿੱਲੀ ਹੈ ਨਹੀਂ ਉਹ ਪੰਜਾਬ ਪ੍ਰਤੀ ਜਜ਼ਬਈ ਹੈ ਨਹੀਂ ਉਹ ਤਾਂ ਲੁੱਟ ਨਾ ਹੀ ਹੈ ਆਪਾਂ 5 ਸਾਲ ਦੇਤੇ ਉਹਨਾਂ ਨੇ ਖੁੱਲਾ ਰੁਕਣ ਦਾ ਕੰਮ ਸ਼ੁਰੂ ਕੀਤਾ ਹੈ ਚਲੇ ਜਾਓ ਕਾਂਗਰਸ ਵੀ ਜਦੋਂ ਹੁੰਦੇ ਮੈਂ ਤੁਹਾਨੂੰ ਇੰਨਾ ਲੱਗਾ ਤੁਸੀਂ ਆ ਵੀ ਦੇਖਣ ਤੇ ਜਰਦਾ ਕਰਦੇ ਭਰੇ ਤੁਸੀਂ ਸੁਣ ਚੋ ਕਿ ਕਾਂਗਰਸ ਨੇ ਸਾਡੇ ਪੰਜਾਬ ਨੂੰ ਕੀ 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 ਦਿੱਤੀ ਹੈ ਕੋਈ ਕੋਈ ਵੀ ਗੱਲ ਆ ਵੀ ਲੈ ਲਓ ਨਹੀਂ ਤੁਹਾਨੂੰ ਦੇਖੂਗੇ ਆਜ ਵੀ ਇਹ ਬਿਜਲੀ ਜਿਨਨੇ ਫਰਮਾਨ ਆਣ ਪੰਜਾਬ ਦੀ ਜਿੱਥੋਂ ਬਿਜਲੀ ਆਉਂਦੀ ਆ ਸਾਰੇ ਖਾਲੀ ਦਲ ਨੇ ਬਣਾਇਆ ਇੱਕ ਵੀ ਕਾਂਗਰਸ ਦੀ ਦੇਣ ਨਹੀਂ ਹੈ ਆ ਜਿੰਨੀਆਂ ਸਰਕਾਰ ਤੁਸੀਂ ਅੰਮ੍ਰਿਤਸਰ ਤੋਂ ਲੈ ਕੇ ਜਿੰਨੀਆਂ ਚੌੜੀਆਂ ਜੇਪਰੇ ਪੂਰੇ ਪੰਜਾਬ ਪਾਤੀਆ ਖਾਲੀ ਦਲ ਨੇ ਤੁਸੀਂ ਐ ਵੀ ਦੇਹ ਜੱਗ ਜਿਨਨੇ ਆਪਣੇ ਪਵਿੱਤਰ ਸ਼ਹਿਰ ਕਿਸੇ ਗੁਰੂ ਮਹਾਰਾਜ ਆਪਣੇ ਗੁਰੂ ਅਰਜਨ ਦੇਵ ਜੀ ਤੋਂ ਆਪ ਸਿਰੇ ਉਹੀ ਉੱਥੇ ਜਾਣਦੇ ਤੁਸੀਂ ਕਰਨਕਰਨ ਅਸੈਂਬਲੀ ਹਲਕੇ ਦੇ ਆ ਕਰਨਕਰਨ ਸ਼ਹਿਰ ਕਿਹੜਾ ਹੁੰਦਾ ਸੀ ਆ ਸ਼ਹਿਰ ਨੂੰ ਮੈਨੂੰ ਯਾਦ ਹੈ ਮੈਂ ਉਦੋਂ ਦਿੱਲੀ ਸੀ ਉਹਦੀ ਬਾਦਲ ਸਾਹਿਬ ਤੇ ਗਿਆ ਸੀ 2-250 ਕਰੋੜ ਰੁਪਏ ਲਾ ਕੇ ਸਰਕਾਰ ਸਾਡੇ ਸੀ ਵੀ ਸਾਰਾ ਬਣਾਇਆ ਕਿਉਂਕਿ ਬਾਦਲ ਸਾਹਿਬ ਨੇ ਕਿਹਾ ਜਿੱਥੇ-ਜਿੱਥੇ ਆਪਣੇ ਇਤਿਹਾਸੇ ਗੁਰੂਪਤ ਸ਼ਹਿਰ ਹੈ ਸਾਰਿਆਂ ਵੱੱਡਿਆ ਬਣਾ ਦੇ ਨਾਲ ਪਾਸਾ ਆ ਕੇ ਦੇਖੋ ਅਕਾਲੀ ਦਲ ਨੇ ਬਣਾਇਆ ਤੁਸੀਂ ਪ੍ਰਵੰਦੀਤਾਂ ਕੌਂਟੀ ਸਾਹਿਬ ਨੂੰ ਜਾ ਕੇ ਦੇਖੋ ਸੱਭ ਸਾਰੇ ਸਾਰਾ ਸ਼ਹਿਰ ਨਵਾਂ ਬਣਾਇਆ ਬਾਜੂ ਸਾਹਿਬ ਨੇ ਆਹ ਦਰਬਾਰ ਸਾਹਿਬ ਜਾ ਕੇ ਦੇਖੋ ਈ ਅੰਮ੍ਰਿਤਸਰ ਸਾਹਿਬ ਜਾ ਕੇ ਦੇਖੋ ਆ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਐ ਖਾਲਸਾ ਪੰਥ ਦੀ ਸੇਵਾ ਕਰਨ ਵਾਲੀ ਪਾਰਟੀ ਐ ਤੇ ਆਪਾਂ ਹੋਰ ਦਿੱਤਾ ਉਹਨਾਂ ਦੀ ਗੱਲਾਂ ਜਾ ਕੇ ਜਿਹੜੇ ਲਫੇੜੇ ਆ ਝਾੜੂਆਂ ਦੇ ਗੱਲਾਂ ਜਾ ਕੇ ਕਾਂਗਰਸੀਆਂ ਦੇ ਗੱਲਾਂ ਜਾ ਕੇ ਆ ਮੰਡਵਰ ਦੇ ਤੇ ਜਿਹੜਾ ਦਾਦੂਵਾਲ ਵਰਗੇ ਜਿਹੜੇ ਏਜੰਸੀਆਂ ਦੇ ਬੰਦੇ ਉਹਨਾਂ ਦੀ ਗੱਲਾਂ ਕਰਕੇ ਅੱਜ ਕੀ ਹੈ? ਕੋਲੇ ਗਰੂ ਕਰਾਂ ਦੇ ਕਬਜ਼ਾ ਹੋਣ ਲੱਗੇ। ਤੱਕ ਹਜ਼ੂਰ ਸਾਹਿਬ ਤੇ ਹੁਣ ਸਿੱਖ ਕੌਮ ਦੀ ਕੰਟਰੋਲ ਨਹੀਂ ਹੈ। ਉਹਨਾਂ ਦਾ ਕੰਟਰੋਲ ਹੈ। ਤੱਕ ਪਟਨਾ ਸਾਹਿਬ ਤੇ ਹੁਣ ਉਹਨਾਂ ਦਾ ਕੰਟਰੋਲ ਹੈ ਜਿੱਥੇ ਖਾਲਸਾ ਪੰਥ ਦੀ ਕਮੇਟੀ ਸੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਲਈ। ਸ਼ਰੂਫ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਆਪਨੇ ਕਬਜ਼ੇ ਕਰ ਲਿਆ ਤੇ ਕਿਦੋਂ ਜਾਗੋਗੇ ਤੇ ਕਿਦੋਂ ਜਾਗੋਗੇ ਜਿਹੜੀ ਕੌਮ ਫੌਜ ਨਾ ਹੋਏ ਨਾ ਕੌਮ ਹੋ ਜਾਂਦੀ ਹੈ ਅਖਾਲੀ ਗੱਲ ਛੋਡੀ ਫੌਜ ਹੈ ਸਮਝੋ ਜੇ ਹੋਰ ਵੱਡਾ ਇਖਾਨ ਕਰਕੇ ਸਮਝੋ ਨਾ ਫਿਰ ਬਹੁਤ ਲੇਟ ਹੋ ਜੂਗੀ ਇੱਥੇ ਰਹਿਣਾ ਇੱਥੇ ਜਿਉਣਾ ਮਰਨਾ ਇੱਥੇ ਹੈ ਕੇ ਜਿਹੜੀ ਵੱਲ ਦੇਣੀ ਹੈ ਇੱਥੇ ਜਿਉਣਾ ਆ ਕਾਂਗਰਸੀਆਂ ਨੇ ਤੇ ਦੇਣਾ ਉਹਨਾਂ ਦਾ ਹੁਕਮ ਦਿੱਲੀੋਂ ਆਉਂਦੇ ਆ ਜੇ ਕਾਗਰ ਦੇ ਇੱਥੇ ਆਜਿਮਿਆ ਤੋ ਰਾਸਤਾ ਹੀ ਬਣ ਜੂਗਾ ਅਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ 10 ਸਾਲ ਖਰਾਬ ਕਰ ਲੇ ਆਪਾਂ ਅੱਜ ਇਹ ਜੰਮੀ ਛਟੋਣਾ ਸਾਰੀ ਨਿਗਾ ਪੰਜਾਬ ਦੀ ਇੱਥੇ ਮੱਝਲ ਸਾਰੀ ਨਿਗਾ ਟੋੜ ਦੇ ਤੁਸੀਂ ਮੋੜਾ ਪਾ ਕੇ ਆਪਣੀ ਕੌਮ ਨੂੰ ਤਗੜਾ ਕਰ ਸਕਦੇ ਹੋ ਖੇ ਹੋ ਜੋ ਇੱਕ ਝੰਡੇ ਥੱਲੇ ਪੰਜ ਦੇ ਝੰਡੇ ਥੱਲੇ ਕੱਟੇ ਉੱਜੇ ਜੇ ਆਪੀ ਨੁਕਸਾਨ ਖਾ ਗਏ ਤੇ ਫਿਰ ਜਿਵੇਂ ਹੁਣ ਹੜਾਏ ਹਨ ਸਾਰੇ ਪੰਜਾਬ ਵਿੱਚ ਡੁੱਬ ਜਾਣਾ ਸਿਰ ਹੁਣ ਜਿਹੜੇ ਸਾਡੇ ਉਮੀਦਵਾਰ ਹੈ ਪ੍ਰਿੰਸੀਪਲ ਦਾ ਰਹਿ ਬੜ ਦੇਖੋ ਐਸ ਜੜਾਈ ਮੈਂ ਤੁਹਾਨੂੰ ਦੱਸਣਾ ਮੈਂ ਦੇਖ ਰਿਹਾ ਸੀ ਇੱਕ ਪਾਸੇ ਪੰਛ ਦਾ ਦਿਵਾਰ ਹੈ ਇੱਕ ਪਾਸੇ ਧਰਮੀ ਪੁੱਜੀ ਪਰਿਵਾਰ ਹੈ ਕੋਈ ਮੇਲ ਹੈ ਇੱਕ ਪਾਸੇ ਹੋਣਾ ਚਾਹੀਦਾ ਸਾਰਾ ਹਲਕਾ ਦੱਸ ਦਈਏ ਕਿ ਗਰਦਾਰਾਂ ਨੂੰ ਕਿਤੇ ਬਖਸ਼ਦਾ ਨਹੀਂ ਖਾਲਸਾ ਪੰਥ ਜਿਹੜੇ ਬੰਦੇ ਨੇ ਸਾਰੇ ਐਸ ਪਲਾਸਟਿਕ ਲਿੱਪੀ ਸਾਰਾ ਕਚੀਤਾ ਬਸ ਦੋ ਗੱਲ ਮੈਂ ਨਾ ਕਰਕੇ ਜਿਹੜਾ ਬੰਦਾ ਦੋ ਗੰਮਲਾ ਕਰਕੇ ਭੱਜ ਸਕਦਾ ਪਾਰ ਤੋਂ ਆਉਂਦੇ ਸ਼ੁਰੂ ਮੰਨਦਾ ਹੈ ਉਹਦਾ ਕੀ ਕਰੇਂ ਤੈਂ ਸੋ ਮੈਂ ਬੇਅਸੀ ਕਰਦਾ ਸਾਰਿਆਂ ਨੂੰ ਇੱਕ ਇੱਕ ਵੋਟ ਚੋਲਦੀਆਂ ਖੋਡਾ ਨਗਰ ਮੈਂ ਦੇਖ ਹੀ ਲਿਆ ਮੈਂ ਕਹਿੰਦਾ ਕਿ ਦੋ ਪੂਰਾ ਨਗਰ ਤੁਸੀਂ ਸਾਰੇ ਨਗਰ ਵਾਲੇ ਬੋਲ ਕੇ ਤਰੰਤਰ ਹੱਥ ਦੇ ਕੇ ਮੇਰੀ ਲਿਆ ਦੋ ਕਿ ਮੈਂ ਵਾਅਦਾ ਕਰਦਾ ਤੇ ਪਿੰਡਾਂ ਫਸਲਾ ਕਰ ਲੋ ਤੁਸੀਂ ਕੱਲੇ ਹਲਸਾਪਨ ਦੀ ਪਾਰਟੀ ਪੰਜਾਬ ਦੀ ਆਪਣੇ ਕੌਮ ਦੀ ਜੇਹਬੰਦੀ ਦਾ ਬੂਤ ਲੱਗੂਆ ਹੋਰ ਕਿਤੇ ਨਹੀਂ ਕਿਸੇ ਦਿਨ ਨਹੀਂ ਲੱਗਣ ਦੇਣਾ ਪਾਪੂ ਪਰਮਾਤਮਾ ਮਿਹਰ ਕਰੇ ਆ 150 ਰੇਗਿਆ ਫਿਰ ਤੋਂ ਕੌਮ ਦੀ ਪਾਰਟੀ ਸੇਵਾ ਮਿਲੋ ਮਾਤਾ ਨੂੰ ਪੰਲਾ ਕੰਮ ਕਰਦਾ ਜਿੰਨੇ ਆਪਣੇ ਦਰਵਾ ਸਾਰਿਆਂ ਤੇ ਪੱਕੇ ਸੀਮਿੰਟ ਦੇ ਬੰਦ ਬਣਾਈ ਜਾਣਗੇ ਪੱਕਾ ਲਾad ਕਰ ਦੂੰ ਜਿਵੇਂ ਫਾਕਾ ਲੱਗੀ ᱛਾ ਵੀ ਜਦ ਬਿਜਲੀ ਪੂਰੀ ਕੀਤੀ ਸੀ ਮੈਂ ਮੈਨੂੰ ਜਦੋਂ ਮੈਂ ਕਹਿੰਦਾ ਬਿਜਲੀ ਪੂਰੀ ਕਰਦੇ ਲੋਕੀ ਕਹਿੰਦੇ ਕੱਲ ਅਸੀਂ ਆਈ ਮੜੀ ਜਾਂਦਾ ਅੱਜ ਤੱਕ ਮੈਂ ਜੋ ਕਿ ਆ ਵਕਤ ਦਾ ਕੀਤਾ ਹੈ ਮੈਨੂੰ ਕਹਿੰਦੇ ਸੀ ਇੱਥੀਆਂ ਫਰਤਾਂ ਕਿਵੇਂ ਬਣ ਜਾਣੀਆਂ ਸੀਮਿੰਟ ਦੀਆਂ ਬਣਨੀਆਂ ਬਰਾਤਾਂ ਦਿੱਤੀਆਂ ਕਿ ਨਹੀਂ ਮਾਦਾ ਪਾਣੀ ਵਾਲੀ ਬੱਸ ਵਿੱਚ ਚਾਦੀ ਸੀ ਮਾਣ ਹਮ ਦੱਸਦਾ ਆ ਜਿੰਨੇ ਨੁਕਸਾਨ ਹੁੰਦਾ ਆਪਣੇ ਖੇਤਾਂਾਂ ਦਾ ਦੀਪਾ ਦਾ ਪਿੰਡਾਂ ਦੇ ਕੰਨ ਦਬਾ ਹੋ ਰਿਹਾ ਮੈਨੂੰ ਆ ਸਾਰੇ ਪੰਜਾਬ ਨੂੰ ਮੈਂ ਵਾਦਾ ਕਰਦਾ ਮੇਰੀ ਅੱਜ ਬਿਆਨ ਨੂੰ ਲੋਟ ਕਰ ਲਿਓ ਜਿਸ ਦਿਨ ਸਰਕਾਰ ਆ ਗਈ ਸਾਲ ਦੇ ਸਾਹ ਦੇ ਅੰਦਰ ਹਮਾਚਰ ਤੋਂ ਲੈ ਕੇ ਪਾਕਿਸਤਾਨ ਤੱਕ ਜਿੰਨੇ ਆ ਦਰਿਆ ਆਪਣੇ ਸਾਰੇ ਵੀ ਚੈਨਲ ਕਰਕੇ ਪੱਕੇ ਜਿਵੇਂ ਸੀਮਨ ਡੈਮ ਮੰਗੋ ਤਾਂ ਸਾਰਾ ਡੈਮ ਬਣਾਉਣ ਦੀ ਅਸੀਂ ਕਰ ਦਾਂਗੇ। ਬੋਲ ਕਾ। ਇਹ ਸਭ 40 ਕਰੋੜ ਲੱਗਣੇ ਕੋਈ ਸਰਕਾਰਾਂ ਵਾਸਤੇ ਵੱਡੀ ਗੱਲ ਨਹੀਂ ਸੋਚ ਵੱਡੀ ਹੋਣੀ ਚਾਹੀਦੀ ਹੈ। ਬਾਕੀ ਜੇ ਨਹੀਂ ਇਹ ਹੁਣ ਬੰਦੇ ਚਸਕੀ ਮੈਂ ਗਰੀਬਾਂ ਵਾਸਤੇ ਆਟਾ ਦਾਲ ਛਗਨ ਪੈਨਸ਼ਨ ਸਾਲੀਆਂ ਬੰਦਾ ਉੱਥੇ ਵੀ ਗੱਲ ਹੋ ਜਾਣਗੀਆਂ। ਨਾਲੇ ਖੋੜ ਜਾਓ। ਵੱਡੇ ਪ੍ਰੋਜੈਕਟਸ ਤੇ ਬਿਗੜ ਕਲੈਕਸ਼ਨ ਨਹੀਂ ਕਿੰਨਾ ਕੋਈ ਹੈ ਨਹੀਂ। ਜੋਗੇ ਖੜਾ ਕਰੇ ਜਿੰਨਾ ਕੋਲ ਨਹੀਂ ਹੈ ਪਹਿਲੇ ਤੋਂ ਨਹੀਂ ਫਾਰੇ ਉਹਨਾਂ ਦੇ ਪਰ ਫਾਰਿਆਂ ਨੂੰ ਕੋਈ ਪਿਊਲ ਕਨੈਕਸ਼ਨ ਅਸੀਂ ਦੇਵਾਂਗੇ ਮੈਂ ਇਹ ਕਹਿੰਦਾ ਪਾ ਤੁਸੀਂ ਜਾਣਦੇ ਹੋ ਅਕਾਲੀ ਦਰ ਸਰਕਾਰ ਦਾ ਮਸਲਵ ਕੀ ਹੈ ਰਾਜ ਖੋਡਾ ਹੋਣਾ ਹੈ ਪੰਜਾਬ ਦੇ ਖਜ਼ਾਨੇ ਦਾ ਮੋਹਰ ਤੋਂ ਪਿੰਡਾਂ ਤੱਕ ਹੋਣਾ ਹੈ ਇਹਨਾ ਮੰਗੂ ਨਹੀਂ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਬੀਬੀ ਜੀ ਨੂੰ ਵੋਟ પાਕੇ ਤੱਕੜੀ ਤੇ ਉਹ ਨਿਸ਼ਾਨ ਹੈ ਇੱਕ ਪਾਸੇ ਹੋ ਜੋ